NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਾਂ ਮਨਜੀਤ ਸਿੰਘ ਰੋਮਾਣਾ। ਡੀਸੀਐਮ ਯੰਗ ਐਂਟਰਪ੍ਰੀਨਿਓਰਜ਼ ਸਕੂਲ ਦੇ ਵਿਦਿਆਰਥੀਆਂ ਨੇ ਨੋਇਡਾ ਸਥਿਤ ਐਮਿਟੀ ਯੂਨੀਵਰਸਿਟੀ 'ਚ ਆਯੋਜਿਤ ਪ੍ਰਸਿੱਧ ਟਾਈ ਗਲੋਬਲ ਸਮਾਗਮ ਵਿੱਚ ਟੀਮ ਇੰਟੈਲੀਲੌਕ ਨੇ ਬੈਸਟ ਐਗਜ਼ੀਕਿਊਸ਼ਨ ਅਵਾਰਡ ਜਿੱਤ ਕੇ ਸ਼ਹਿਰ ਦਾ ਨਾਮ ਰੌਸ਼ਨ ਕੀਤਾ ਹੈ। ਟਾਈ ਚੰਡੀਗੜ੍ਹ ਚੈਪਟਰ ਦੀ ਨੁਮਾਇੰਦਗੀ ਕਰ ਰਹੀ ਟੀਮ ਇੰਟੈਲੀਲੌਕ, ਜਿਸ ਵਿੱਚ ਪੂਰਬੀ ਵਰਮਾ, ਪ੍ਰਭ ਇੰਦਰ ਸਿੰਘ, ਮਾਨਵਿਕ ਮਿੱਤਲ ਅਤੇ ਸਾਹਿਰਾ ਗਰੋਵਰ ਸ਼ਾਮਲ ਸਨ, ਨੇ ਭਾਰਤ ਅਤੇ ਵਿਦੇਸ਼ ਵਿੱਚ ਦੀਆਂ 30 ਤੋਂ ਵੱਧ ਟੀਮਾਂ ਵਿੱਚੋਂ ਆਪਣੀ ਸ਼ਾਨਦਾਰ ਪਿਚਿੰਗ, ਨਵੀਨਤਾ ਅਤੇ ਕਿਰਿਆਨਵਇਨ ਦੀ ਕਾਬਲੀਅਤ ਨਾਲ ਇਹ ਉਪਲਬਧੀ ਹਾਸਲ ਕੀਤੀ। ਟੀਮ ਨੂੰ 250 ਅਮਰੀਕੀ ਡਾਲਰ, ਲਗਭਗ ਰੁਪਏ 25,000 ਦੀ ਨਕਦ ਰਕਮ ਇਨਾਮ ਵਜੋਂ ਦਿੱਤੀ ਗਈ ਅਤੇ ਉਹਨਾਂ ਦੇ ਉਦਯੋਗਿਕ ਕੌਸ਼ਲ ਨੂੰ ਅੰਤਰਰਾਸ਼ਟਰੀ ਯੂਰੀ ਮੈਂਬਰਾਂ ਵੱਲੋਂ ਵੱਡੀ ਸਰਾਹਨਾ ਮਿਲੀ। ਸਕੂਲ ਦੀ ਪ੍ਰਿੰਸੀਪਲ ਮੀਨੂ ਚੋਪੜਾ ਨੇ ਇਸ ਨੂੰ ਮਾਣ ਭਰਿਆ ਪਲ ਦੱਸਦਿਆਂ ਕਿਹਾ ਕਿ ਵਿਦਿਆਰਥੀਆਂ ਨੇ ਅੰਤਰਰਾਸ਼ਟਰੀ ਮੰਚ ਤੇ ਆਤਮ ਵਿਸ਼ਵਾਸ ਅਤੇ ਨਵੀਨਤਾ ਨਾਲ ਸ਼ਾਨਦਾਰ ਪ੍ਰਦਰਸ਼ਨ ਕੀਤਾ। ਰਿਚਾ ਬਤਰਾ, ਮੁਖੀ ਐਂਟਰਪ੍ਰੀਨਿਓਰਸ਼ਿਪ ਡਿਵੈਲਪਮੈਂਟ ਸੈੱਲ ਨੇ ਟੀਮ ਦੀ ਆਈਡੀਆ ਤੋਂ ਐਗਜ਼ੀਕਿਊਸ਼ਨ ਤੱਕ ਦੀ ਯਾਤਰਾ ਨੂੰ ਸਰਾਹੁੰਦੇ ਹੋਏ ਕਿਹਾ ਕਿ ਇਹ ਡੀਸੀਐਮ ਯੈੱਸ ਵਿੱਚ ਪਾਲੀ ਗਈ ਉਦਯੋਗੀ ਸੋਚ ਦਾ ਜਿੰਦਾ ਜਾਗਦਾ ਉਦਾਹਰਣ ਹੈ। ਸਕੂਲ ਸਟਾਫ ਨੇ ਵਿਦਿਆਰਥੀਆਂ ਤੇ ਉਹਨਾਂ ਦੇ ਮੈਂਟਰਾਂ ਨੂੰ ਇਸ ਅੰਤਰਰਾਸ਼ਟਰੀ ਸਨਮਾਨ ਲਈ ਦਿਲੋਂ ਵਧਾਈ ਦਿੱਤੀ।